ਮੇਰੇ ਸਕੇ ਭੂਆ ਜੀ ਸੀ ਜੀ, ਉਹ ਥੋੜੇ ਜਿਹੇ ਰੱਬ ਦੇ ਬੰਦੇ ਜੇ ਸੀਗੇ, ਦੁਨੀਆਦਾਰੀ ਤੋਂ ਥੋੜੇ ਜਿਹੇ ਅਲੱਗ ਜੇ। ਔਰਤ ਹੋ ਕੇ ਵੀ ਉਹਨਾਂ ਨੂੰ ਕੋਈ ਪਹਿਨਣ ਓਢਣ ਦਾ ਸ਼ੌਕ ਨਹੀਂ ਸੀ। ਤੇ ਫੁੱਫੜ ਜੀ ਐਸੇ ਸੀ, ਉਹ ਉਹਨਾਂ ਨਾਲ ਗੱਲ ਕਰਨਾ ਵੀ ਗੁਨਾਹ ਸਮਝਦੇ ਸੀ। ਪਤਾ ਨਹੀਂ ਇਹ Waheguru ਨੇ ਨੇਚਰ ਬਣਾਈ ਸੀ। ਪਰ ਮੇਰੀ ਕੋਈ ਭੂਆ ਸਬਰ ਵਾਲੀ ਮੈਂ ਜ਼ਿੰਦਗੀ 'ਚ ਔਰਤ ਵੇਖੀ। ਬੱਚੇ ਜ਼ਿਆਦਾ ਸੀ, ਨੌ ਦਸ ਬੱਚੇ ਸੀ, ਤੇ ਜਦੋਂ ਕਿਤੇ ਮੀਂਹ ਆ ਜਾਣਾ, ਉਹਨਾਂ ਨੇ ਸਾਨੂੰ ਦੱਸਣਾ ਵੀ ਬੇਟਾ ਤੁਸੀਂ ਤਾਂ ਇੰਨੇ ਸੌਖੇ ਹੋ। ਸਾਡੀਆਂ ਭਾਬੀਆਂ ਨੂੰ, ਆਲੇ ਦੁਆਲੇ ਆਂਢ ਗੁਆਂਢ ਨੂੰ ਜਦੋਂ ਗੱਲਾਂ ਦੱਸਣੀਆਂ, ਕਹਿੰਦੇ ਜਦੋਂ ਮੀਂਹ ਆ ਜਾਂਦਾ ਨਾ, ਤੇ ਇੱਕ ਤਾਂ ਮੇਰੇ ਨੌ ਦਸ ਬੱਚੇ ਹੁੰਦੇ, ਤੇ ਘਰ ਦੇ ਕਿਸੇ ਮੈਂਬਰ ਨੇ ਨਾ ਕੋਈ ਬੱਚਾ ਚੱਕਣਾ ਤੇ ਨਾ ਕੋਈ ਮੰਜਾ ਚੱਕਣਾ। ਕਹਿੰਦੀ ਮੈਂ ਪਹਿਲਾਂ ਬੱਚੇ ਚੱਕ ਕੇ ਅੰਦਰ ਸਿੱਟ ਕੇ ਆਉਂਦੀ, ਫਿਰ ਮੈਂ ਮੰਜੇ ਚੱਕਦੀ, ਬੱਚਿਆਂ ਨੂੰ ਮੰਜਿਆਂ ਤੇ ਪਾਉਂਦੀ, ਫਿਰ ਸੱਸ ਦਾ ਮੰਜਾ ਅੰਦਰ ਧਰਦੀ, ਫਿਰ ਸਹੁਰੇ ਦਾ ਮੰਜਾ ਪਰਾਂ ਧਰ ਕੇ ਆਉਂਦੀ, ਸਾਰਿਆਂ ਦੇ ਉਦੋਂ ਨੂੰ ਕਹਿੰਦੀ ਮੈਂ ਪੂਰੀ ਭਿੱਜ ਜਾਂਦੀ। ਰੋਟੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜਦੇ ਖੜੇ ਆ, ਇੱਕ ਜਾਂ ਡੇਢ ਰੋਟੀ ਸਵੇਰੇ, ਵੱਧ ਤੋਂ ਵੱਧ ਦੋ ਫੁਲਕੇ ਸ਼ਾਮ ਨੂੰ। ਘਿਓ ਨੂੰ ਤਾਂ ਹੱਥ ਲਾਉਣ ਦਾ ਹੁਕਮ ਹੀ ਨਹੀਂ ਸੀ ਵੀ ਘਿਓ ਨਹੀਂ ਦੇਣਾ। ਤੇ ਤਾਂ ਜ਼ਿੰਦਗੀ ਉਹਨੇ ਮੇਰੇ ਪਾਪਾ ਦੇ ਦਿੱਤੇ ਕੱਪੜੇ, ਮੇਰੇ ਪਾਪਾ ਜੀ ਨੇ ਕਦੇ ਭੁੱਲਿਆ ਹੀ ਨਹੀਂ ਸੀ ਟਾਈਮ। ਜਿਹੋ ਜਿਹਾ ਸਾਡਾ ਟਾਈਮ ਸੀ ਗਰੀਬੀ ਅਮੀਰੀ ਦਾ, ਉਹੇ ਜਿਹੇ ਅਸੀਂ ਕੱਪੜੇ ਖਰੀਦ ਕੇ ਸਾਡੀ ਭੂਆ ਤੱਕ ਭੇਜਣੇ। ਤੇ ਉਹਨੇ ਮੇਰੇ ਫੁੱਫੜ ਨੂੰ ਇੱਕ ਗੱਲ ਕਹਿਣੀ ਵੀ ਜਦੋਂ ਦੀ ਤੇਰੇ ਘਰੇ ਵਿਆਹੀ ਆਈ ਆਂ, ਪੇਕਿਆਂ ਦਾ ਪਾਇਆ, ਪੇਕਿਆਂ ਦਾ ਲਾਇਆ, ਪੇਕਿਆਂ ਦੀ ਜੁੱਤੀ, ਪੇਕਿਆਂ ਦੀ ਦਵਾਈ, ਮੈਂ ਤਾਂ ਤੇਰੇ ਘਰੇ ਫਰੀ ਦੀ ਨਕਰਾਣੀ ਆ। ਤੇਰੀ ਜਿਹੜੀ ਪੀੜ੍ਹੀ ਵਧਾਈ ਹੈ ਨਾ, ਕਹਿੰਦੀ ਇਹ ਮੈਂ ਤੇਰੇ ਤੇ ਅਹਿਸਾਨ ਕੀਤਾ। ਗਾਂਹ ਦੇਖੋ ਉਹਦੀ ਜ਼ਿੰਦਗੀ, ਕਈ ਵਾਰ ਦੁੱਖ ਖਤਮ ਹੋਣ ਦਾ ਨਾਂ ਨਹੀਂ ਲੈਂਦੇ। ਉਹਦੇ ਦੋ ਬੱਚਿਆਂ ਨੇ, ਭਰ ਜਵਾਨ ਮੁੰਡਿਆਂ ਨੇ ਸੁਸਾਈਡ ਕੀਤੀ ਉਹਦੇ ਸਾਹਮਣੇ ਤੇਲ ਪਾ ਕੇ। ਆਹੀ ਨਸ਼ਾ ਜਿਹਦੇ ਬਾਰੇ ਮੈਂ ਕਹਿ ਕੇ ਆਉਣੀ ਆ, ਕਹਿ ਕੇ ਹਟੀ ਆਂ ਵੀ ਜਵਾਨ ਫੁੱਲ ਝੋਲੀ 'ਚ ਡਿੱਗਦੇ ਨੇ, ਤੇ ਸਾਹਮਣੇ ਛੇ ਛੇ ਫੁੱਟ ਦੇ ਬੱਚੇ ਉਹਨੇ ਆਪਦੀਆਂ ਅੱਖਾਂ ਸਾਹਮਣੇ ਮਰਦੇ ਦੇਖੇ, ਪਰ ਉਹਨੇ ਨਿਤਨੇਮ ਕਦੇ ਨਾ ਛੱਡਿਆ। ਤੇ ਗਾਹਾਂ ਬੀਬੀਆਂ ਆਈਆਂ ਵਿਆਹੁਲੀਆਂ, ਉਹਨਾਂ ਨੇ ਮੇਰੀ ਭੂਆ ਨੂੰ ਆਦਤ ਹੁੰਦੀ ਸੀ ਵੀ ਇੱਕ ਰੋਟੀ ਉਹਨੇ ਦਰਵੇਸ਼ ਨੂੰ, ਕੁੱਤੇ ਨੂੰ ਜ਼ਰੂਰ ਪਾਉਣੀ, ਤੇ ਉਹਨੂੰ ਪਤਾ ਹੁੰਦਾ ਸੀ ਵੀ ਜੇ ਤੀਜੀ ਰੋਟੀ ਮੰਗ ਲਈ ਤਾਂ ਮਿਲਣੀ ਨਹੀਂ। ਉਹਨੇ ਆਪਦੀ ਰੋਟੀ ਚੋਂ ਹੀ ਬਚਾ ਕੇ ਚੋਰੀਓਂ ਜੇਬ 'ਚ ਪਾ ਲੈਣੀ, ਤੇ ਕੁਛ ਕੁ ਚਿੜੀਆਂ ਨੂੰ ਭੋਰਾ ਚੂਰਾ ਕਰਕੇ ਪਾ ਦੇਣੀ, ਤੇ ਜਿੰਨੀ ਕੁ ਬਚਣੀ ਉਹ ਦਰਵੇਸ਼ ਨੂੰ ਪਾ ਦੇਣੀ। ਜਦੋਂ ਕਿਤੇ ਅਸੀਂ ਮਿਲਣਾ ਜਾ ਕੇ, ਤੇ ਉਹਦੇ ਕੱਪੜੇ ਵਿਚਾਰੀ ਦੇ ਆਏਂ ਹੁੰਦੇ ਸੀ ਵੀ ਸਦੀਆਂ ਹੀ ਹੋ ਗਏ ਧੋਤੇ ਹੀ ਨਹੀਂ। ਫਿਰ ਅਸੀਂ ਪਾਣੀ ਗਰਮ ਕਰਨਾ, ਧੋਣਾ। ਤੇ ਅੱਜ ਉਹ ਨੂੰਹਾਂ, ਮੈਂ ਕਹਿੰਦੀ ਆ ਇਸ ਸੰਗਮਰਮਰ ਨੂੰ ਰਗੜ ਰਗੜ ਕੇ ਵੀ ਧੋਈ ਜਾਣ ਨਾ, ਤਾਂ ਵੀ ਦਾਤੇ ਨੇ ਫਲ ਨਹੀਂ ਦੇਣਾ ਨਾ।